ਜੀ ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਇਹਨਾਂ ਚਾਰ ਕੰਪਨੀਆਂ ਲਈ ਭਾਰਤ ਨਾਲ ਲੜਾਈ ਲੈ ਰਹੇ ਨੇ ਟਰੰਪ, ਸਾਹਮਣੇ ਆਈ ਅੰਦਰੂਨੀ ਜਾਣਕਾਰੀ। ਅਰਬਾਂ ਦੇ ਮੁਨਾਫ਼ੇ ਲਈ ਟੈਰਿਫ ਸ਼ੁਰੂ ਯੁੱਧ। ਇਸ ਦੇ ਨਾਲ ਹੀ ਟਰੰਪ ਦਾ ਟੈਰਿਫ ਅੱਜ ਯਾਨੀ ਸ਼ੁੱਕਰਵਾਰ ਅੱਠ ਅਗਸਤ ਤੋਂ ਭਾਰੀ ਭਾਰਤ ਤੇ ਲਾਗੂ ਹੋ ਗਿਆ ਹੈ। ਅੱਜ ਤੋਂ ਅਮਰੀਕਾ ਨੇ ਭਾਰਤੀ ਵਸਤੂਆਂ ਤੇ ਪੱਚੀ ਪਰਸੈਂਟ ਟੈਰਿਫ ਲਗਾਉਣਾ ਸ਼ੁਰੂ ਕਰ ਦਿੱਤਾ ਹੈ। ਟਰੰਪ ਨੇ ਭਾਰਤ ਤੇ ਕੁੱਲ ਪੰਜਾਹ ਪ੍ਰਤੀਸ਼ਤ ਟੈਰਿਫ ਲਗਾਇਆ ਹੈ ਅਤੇ ਅਗਲਾ ਪੱਚੀ ਪ੍ਰਤੀਸ਼ਤ ਟੈਰਿਫ ਸਤਾਈ ਅਗਸਤ ਤੋਂ ਬਾਅਦ ਲਾਗੂ ਹੋਵੇਗਾ। ਪਰ ਇਹ ਟੈਰਿਫ ਯੁੱਧ ਕਿਉਂ ਸ਼ੁਰੂ ਹੋਇਆ ਹੈ, ਇਸ ਸਭ ਦੀ ਜਾਣਕਾਰੀ, ਖਾਸ ਕਰਕੇ ਟਰੰਪ ਭਾਰਤ ਦੇ ਪਿੱਛੇ ਕਿਉਂ ਹਨ, ਇਹ ਕਹਾਣੀ ਕੀ ਹੈ, ਇਹਨਾਂ ਸਵਾਲਾਂ ਦੇ ਜਵਾਬ ਟੈਰਿਫ ਸੰਬੰਧੀ ਸਟੇਟ ਬੈਂਕ ਆਫ ਇੰਡੀਆ ਦੇ ਰਿਪੋਰਟ ਵਿੱਚ ਮਿਲਦੇ ਹਨ। ਐਸ ਬੀ ਆਈ ਨੇ ਆਪਣੀ ਰਿਪੋਰਟ ਵਿੱਚ ਕਿਹਾ ਹੈ ਕਿ ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਤੇ ਟਰੰਪ ਦਾ ਟੈਰਿਫ ਪੱਚੀ ਪਰਸੈਂਟ ਵਾਧੂ ਪ੍ਰਸਤਾਵ ਦੇ ਨਾਲ ਵਸਤੂਆਂ ਦੇ ਵਪਾਰ ਪੱਚੀ ਪਰਸੈਂਟ ਜੁਰਮਾਨਾ ਲਾਉਣ ਅਮਰੀਕੀ ਨੀਤੀ ਇਸ ਦੇ ਲੋਕਾਂ ਲਈ ਇੱਕ ਮਾੜਾ ਨੀਤੀਗਤ ਫੈਸਲਾ ਹੋ ਗਿਆ। ਇਹ ਰਿਪੋਰਟ ਚਾਰ ਖੇਤਰਾਂ ਦੇ ਖੇਤੀਬਾੜੀ ਅਤੇ ਡੇਅਰੀ ਅਤੇ ਸੈਂਟਰ ਉਜਾਗਰ ਕਰਦੀ ਹੈ। ਇੱਥੇ ਅਸੀਂ ਖੇਤੀਬਾੜੀ ਅਤੇ ਡੇਅਰੀ ਬਾਰੇ ਗੱਲ ਕਰਾਂਗੇ। ਇਹ ਪੋਸਟ ਚੌਦਾਂ ਚਾਰ ਅਜਿਹੀਆਂ ਅਮਰੀਕਨ ਕੰਪਨੀਆਂ ਬਾਰੇ ਦੱਸਦੀ ਹੈ ਜੋ ਦੁਨੀਆ ਦੀਆਂ ਚੋਟੀ ਦੀਆਂ ਕੰਪਨੀਆਂ ਹਨ ਅਤੇ ਇੱਕ ਹਨ ਡੇਅਰੀ ਅਤੇ ਖੇਤੀਬਾੜੀ ਉਤਪਾਦ ਵੇਚ ਕੇ ਅਰਬਾਂ ਦਾ ਮੁਨਾਫ਼ਾ ਕਮਾਉਣਾ ਅਤੇ ਟਰੰਪ ਇਹਨਾਂ ਕੰਪਨੀਆਂ ਦੁਆਰਾ ਬਣਾਏ ਗਏ ਕੁਝ ਉਤਪਾਦ ਲਈ ਭਾਰਤ ਬਾਜ਼ਾਰਾਂ ਵਿੱਚ ਚਾਹੁੰਦੇ ਹਨ ਅਤੇ ਜਿਨ੍ਹਾਂ ਨੂੰ ਭਾਰਤ ਸਰਕਾਰ ਇੱਥੇ ਵੇਚਣ ਦੀ ਇਜਾਜ਼ਤ ਨਹੀਂ ਦੇ ਰਹੀ। ਧੰਨਵਾਦ।